PUN BUS PUNJAB ROADWAYS ਕਾਮਿਆਂ ਵੱਲੋਂ ਅੱਜ ਦੋ ਘੰਟੇ ਲਈ ਪੰਜਾਬ ਵਿੱਚ ਰੋਡਵੇਜ ਦਾ ਚੱਕਾ ਜਾਮ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਬੱਸ ਸਟੈਂਡ ਦੇ ਗੇਟ ਤੇ ਬਹਿ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਬੱਸ ਸਟੈਂਡ ਤੇ ਵੀ ਧਰਨਾ ਲੱਗਿਆ ਗਿਆ ਅਤੇ ਇੱਥੇ ਜਾਣਕਾਰੀ ਦਿੰਦੇ ਹੋਏ PUN BUS PUNJAB ROADWAYS contract ਕਾਮਿਆਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰ ਅੱਜ ਤਿੰਨ ਸਾਲ ਤੋਂ ਬਾਅਦ ਸਮਾਂ ਬੀਤ ਜਾਣ ਤੋਂ ਬਾਅਦ, ਕਈ ਵਾਰ ਮੀਟਿੰਗਾਂ ਕਰਨ ਤੋਂ ਬਾਅਦ ਵੀ ਉਹ ਵਾਅਦਾ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਹ ਧਰਨਾ ਦੇਣ ਲਈ ਮਜਬੂਰ ਹਨ ਅਤੇ ਅੱਜ ਰੋਡਵੇਜ ਦਾ ਚੱਕਾ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੜਕਾਂ ਤੇ ਬੰਦ ਰਹੇਗਾ। ਇਸ ਸੰਬੰਧ ਵਿੱਚ ਉਹਨਾਂ ਕਿਹਾ ਕਿ ਬੱਸਾਂ ਦਾ ਇੰਨਾ ਜ਼ਿਆਦਾ ਮਾੜਾ ਹਾਲ ਹੈ ਕਿ ਕੋਈ ਵੀ ਸਪੇਅਰ ਪਾਰਟ ਨਹੀਂ ਮਿਲ ਰਿਹਾ। ਸਪੇਅਰ ਪਾਰਟ ਨਾ ਮਿਲਣ ਕਾਰਨ ਜਿਹੜੀਆਂ ਬੱਸਾਂ ਇੱਕ ਵਾਰ ਖਰਾਬ ਹੋ ਜਾਂਦੀਆਂ ਹਨ, ਉਹ ਮੁੜ ਕੇ ਸੜਕਾਂ ਤੇ ਨਹੀਂ ਆਉਂਦੀਆਂ। ਇੱਥੋਂ ਤੱਕ ਕਿ ਬੱਸਾਂ ਦੇ ਟਾਇਰ ਅਤੇ ਨਟ ਵੀ ਗਲ ਚੁੱਕੇ ਹਨ ਅਤੇ ਨਵਾਂ ਸਮਾਨ ਨਹੀਂ ਮਿਲ ਰਿਹਾ ਅਤੇ ਆਊਟਸੋਰਸ ਨਾਲ ਜੋ ਭਰਤੀ ਕੀਤੀ ਗਈ ਹੈ, ਉਹਨਾਂ ਨੂੰ ਵੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਨਾਂ ਨਾਲ ਵੀ ਅਣਮਨੁੱਖੀ ਵਤੀਰਾ ਵਰਤਿਆ ਜਾ ਰਿਹਾ ਹੈ, ਉਹਨਾਂ ਨੂੰ ਵੀ ਸਮੇਂ ਦੇ ਅਨੁਸਾਰ ਨਹੀਂ ਚਲਾਇਆ ਜਾਂਦਾ। ਇਸ ਲਈ ਉਹ ਮੰਗ ਕਰਦੇ ਹਨ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਨੂੰ ਪੂਰਾ ਕੀਤਾ ਜਾਵੇ। ਜੇਕਰ ਉਹਨਾਂ ਵੱਲੋਂ ਆਪਦਾ ਕੀਤਾ ਗਿਆ ਵਾਅਦਾ ਪੂਰਾ ਨਹੀਂ ਕੀਤਾ ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਪਾਰਟੀ ਨੂੰ ਇਸ ਦੇ ਮਾੜੇ ਨਤੀਜੇ ਭੁਗਤਣੇ ਪੈਣਗੇ। ਹੋਰ ਇਸ ਮੌਕੇ ਕੀ ਕੁਝ ਹੋਇਆ, ਫਾਜ਼ਿਲਕਾ ਦੇ ਬੱਸ ਸਟੈਂਡ ਦਾ ਕੀ ਹਾਲ ਰਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ ਸਰ, ਕੀ ਸ਼ੁਭ ਨਾਮ ਸਰ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ, ਜਨਰਲ ਸਕੱਤਰ, ਪੰਜਾਬ ਰੋਡਵੇਜ਼ PUNBUS P R T C contract worker union sub depot Fazilka.
ਹਾਂਜੀ। ਠੀਕ ਹੈ ਜੀ। ਇਹ ਧਰਨਾ ਕਿਹੜੀ ਗੱਲੋਂ ਲੈ ਕੇ ਲਗਾਇਆ ਗਿਆ ਸਰ?
ਇਹ ਜੀ ਅੱਜ ਸਾਡੀ ਸਟੇਟ ਬਾਡੀ ਦੇ ਸੱਦੇ ਤੇ ਪੰਜਾਬ ਦੇ ਸਾਰੇ ਹੀ ਬੱਸ ਸਟੈਂਡ ਦੋ ਘੰਟੇ ਲਈ ਬੰਦ ਨੇ। ਬੰਦ ਕਰਕੇ ਅਸੀਂ ਪੰਜਾਬ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਅਸੀਂ ਪੰਜਾਬ ਦੇ ਜਿਹੜਾ ਬਜਟ ਇਹਨਾਂ ਪੇਸ਼ ਕੀਤਾ ਹੈ, ਉਹਦੀਆਂ ਅਸੀਂ ਕਾਪੀਆਂ ਵੀ ਸਾੜਨੀਆਂ, ਕਿਉਂਕਿ ਪੰਜਾਬ ਦੇ ਬਜਟ ਦੇ ਵਿੱਚ ਮੁਲਾਜ਼ਮਾਂ ਨੂੰ ਕੁਛ ਵੀ ਨਹੀਂ ਦਿੱਤਾ ਗਿਆ।
ਜੀ।
ਪੰਜਾਬ ਵਿੱਚ ਰੋਡਵੇਜ ਵਾਸਤੇ ਕੁਛ ਨਹੀਂ ਦਿੱਤਾ ਗਿਆ। ਸਿਰਫ ਸਿਰਫ ਫ੍ਰੀ ਸਫ਼ਰ ਦੀ ਅਹ, ਇਹਨਾਂ ਨੇ ਸਾਢੇ ਚਾਰ ਸੌ ਕਰੋੜ ਰੁਪਈਆ ਰੱਖਿਆ, ਪਰ ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਬਕਾਇਆ ਉਹ ਪਹਿਲਾਂ ਹੀ ਸੱਤ ਸੌ ਕਰੋੜ, ਅੱਠ ਸੌ ਕਰੋੜ ਰੁਪਈਆ ਪਹਿਲਾਂ ਦਾ, ਪਹਿਲੇ ਸਾਲ ਦਾ ਹੀ ਬਕਾਇਆ ਰੋਡਵੇਜ ਵਾਲੇ, ਪਰ ਇਹਨਾਂ ਨੇ ਮੁਲਾਜ਼ਮਾਂ ਤੇ ਮਹਿਕਮੇ ਲਈ ਕੁਛ ਵੀ ਨਹੀਂ ਰੱਖਿਆ।
ਸਰ, ਇਹ ਸੱਤ ਸੌ ਕਰੋੜ ਰੁਪਈਆ ਬਕਾਇਆ ਕਿ ਅ, ਜਿਹੜੀ ਫ੍ਰੀ ਸੇਵਾ ਦਿੱਤੀ ਜਾ ਰਹੀ ਹੈ ਉਹਦਾ ਹੈਗਾ?
ਹਾਂਜੀ, ਉਹਦਾ ਹੈ।
ਤੇ ਟੋਟਲ ਬਜਟ ਕਿੰਨਾ ਰੱਖਿਆ ਪੰਜਾਬ ਸਰਕਾਰ ਨੇ?
ਪੰਜਾਬ ਸਰਕਾਰ ਨੇ ਜਿਹੜਾ ਬਜਟ ਹੈ ਸਾਢੇ ਚਾਰ ਸੌ ਕਰੋੜ ਰੁਪਈਆ ਮਹਿਲਾਵਾਂ ਨੂੰ ਅਗਲੇ ਆਉਣ ਵਾਲੇ ਸਾਲ ਦੇ ਵਿੱਚ ਫ੍ਰੀ ਸਫ਼ਰ ਕਰਾਉਣ ਦਾ ਰੱਖਿਆ।
ਠੀਕ ਹੈ ਜੀ।
ਸਿਰਫ ਮਲਾਵਾਂ ਨੂੰ, ਤੇ ਉਹਦਾ ਜਿਹੜਾ ਬਕਾਇਆ ਉਹ ਸੱਤ ਸੌ ਕਰੋੜ ਰੁਪਈਆ ਪਹਿਲਾਂ ਹੀ ਇਹਨਾਂ ਦਾ। ਉਹ ਕਿਤੇ ਨਾ ਕਿਤੇ ਸਰਕਾਰ ਨੇ ਮਹਿਕਮੇ ਦਾ ਬੇੜਾ ਗਰਕ ਕਰਤਾ ਹੈ। ਮਹਿਕਮੇ ਨੇ ਗੱਡੀਆਂ ਪਾਉਣ ਲਈ ਬਜਟ ਨਹੀਂ ਰੱਖਿਆ, ਕੋਈ ਮੁਲਾਜ਼ਮਾਂ ਦੇ ਲਈ ਇਹਨਾਂ ਨੇ ਕੁਝ ਨਹੀਂ ਰੱਖਿਆ। ਸੋ ਇਹ ਬਜਟ ਇੱਕ ਬੱਸ ਖਾਨਾ ਪੂਰਤੀ ਹੈ ਸਰਕਾਰ ਦੀ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬੈਨੀਫਿਟ ਨਹੀਂ।
ਕਿੰਨੀ ਦੇਰ ਧਰਨਾ ਚੱਲਣਾ ਸਰ ਇਹ?
ਇਹ ਅੱਜ ਦਾ ਪ੍ਰੋਗਰਾਮ ਜੀ ਦਸ ਤੋਂ ਦੋ ਬਾਰਾਂ ਵਜੇ ਦਾ, ਦੋ ਘੰਟਿਆਂ ਦਾ। ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਹੈ, ਉਹ ਸਾਡੀ ਤਿੰਨ ਰੋਜ਼ਾ ਹੜਤਾਲ ਹੈ ਸੱਤ, ਅੱਠ, ਨੌ ਦੀ।
ਠੀਕ ਹੈ।
ਉਹ ਤਿੰਨ ਦਿਨ ਹੜਤਾਲ, ਅਸੀਂ ਅੱਠ ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਘਿਰਾਓ ਵੀ ਕਰਾਂਗੇ ਜਾ ਕੇ।
ਛਪੰਜਾ ਹਜ਼ਾਰ ਭਰਤੀਆਂ ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਕੀਤੀ ਹੈ। ਕੱਲ ਵੀ ਉਹਨਾਂ ਨੇ ਨਿਯੁਕਤੀ ਪੱਤਰ ਦਿੱਤੇ ਈਟੀਟੀ ਵਾਲਿਆਂ ਨੂੰ ਮੁੱਖ ਮੰਤਰੀ ਸਾਹਿਬ ਨੇ। ਇਹਦੇ 'ਚ ਪੰਜਾਬ ਰੋਡਵੇਜ਼, ਪਨਬਸ ਜਾਂ ਪੀਟੀ ਪੀਆਰਟੀਸੀ ਦਾ ਕੋਈ ਅ, ਕੋਈ ਮੁਲਾਜ਼ਮ ਹੋਇਆ ਪੱਕਾ ਜਾਂ ਲੱਗਿਆ ਕੋਈ?
ਮੈਂ ਨਾ ਜੀ ਸਰਕਾਰ ਨੇ ਕੋਈ ਮੁਲਾਜ਼ਮ ਭਰਤੀ ਨਹੀਂ ਕੀਤਾ। ਇੱਕ ਵਾਹ ਵਾਹ ਖੱਟੀ ਜਾਂਦੀ ਏ। ਪੁਰਾਣੇ ਸਮੇਂ ਦੀਆਂ ਰੁਕੀਆਂ ਹੋਈਆਂ ਭਰਤੀਆਂ ਨੂੰ ਕੋਰਟ ਵੱਲੋਂ ਦਿੱਤੇ ਹੋਏ ਆਰਡਰਾਂ ਦੇ ਮੁਤਾਬਕ ਸਿਰੇ ਚੜਾ ਰਹੀ ਏ। ਕੋਈ ਨਵੀਂ ਭਰਤੀ ਨਹੀਂ ਕੀਤੀ। ਸਾਡੇ ਮਹਿਕਮੇ ਦਾ ਐਡਾ ਮਾੜਾ ਹਾਲ ਹੈ ਕਿ ਕਿਸੇ ਡੀਪੂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਗੱਡੀਆਂ ਸਪੇਅਰ ਪਾਰਟ ਤੋਂ, ਮੁਲਾਜ਼ਮਾਂ ਤੋਂ, ਮੁਲਾਜ਼ਮਾਂ ਦੀ ਘਾਟ ਤੋਂ ਖੜੀਆਂ ਨੇ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।